ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਇੱਥੇ ਹੈ ਜੀ ਸ਼ਾਮ ਦਾ ਟਾਈਮ, ਮੱਸਿਆ ਦਾ ਦਿਨ ਸੀਗਾ ਅੱਜ। ਆਪਾਂ ਗਏ ਸੀ ਜੀ ਸੈਦੇ ਵਾਲੇ ਤੇ ਉੱਥੇ ਆਪਾਂ ਮੌਸ ਤੇ ਗਏ ਸੀਗੇ, ਟਰਾਲੀ 'ਚ ਹੀ ਗਏ ਸੀ। ਪਿੰਡ 'ਚੋਂ ਕਿਸੇ ਦੀ ਟਰਾਲੀ ਗਈ ਸੀਗੀ, ਉਹਨਾਂ ਨੇ ਫੋਨ ਕਰਤਾ ਸੀ ਵੀ ਤੁਸੀਂ ਜਾਓਗੇ? ਅਸੀਂ ਕਿਹਾ ਵੀ ਚੱਲ ਵਗ ਜਾਂਗੇ ਆਪਾਂ ਜੀ ਮੌਸ ਤੇ। ਕਾਫੀ ਟਾਈਮ ਹੋ ਗਿਆ ਸੀ, ਸਰਾਧ ਵਾਲੀ ਮੌਸ ਤੇ ਗਏ ਸੀ, ਉਦੋਂ ਦੇ ਗਏ ਹੋਏ ਆ ਸੈਦੇ ਵਾਲੇ। ਤੇ ਸੱਚੀ ਮੰਜੀ ਪੈਣ ਸਾਹਿਬ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਹਨਾ, ਸੈਦੇ ਵਾਲਾ ਪਿੰਡ ਨੇੜੇ ਤੇੜੇ ਤਾਂ ਸਭ ਨੂੰ ਪਤਾ ਹੈ ਜੀ, ਦੂਰ ਵਾਲਿਆਂ ਨੂੰ ਤਾਂ ਨਹੀਂ ਪਤਾ, ਨੇੜੇ ਵਾਲਿਆਂ ਨੂੰ ਤਾਂ ਸਾਰਿਆਂ ਨੂੰ ਪਤਾ ਹੈ। ਤੇ ਉੱਥੇ ਅਸੀਂ ਮੱਸਿਆ ਨੂੰ ਸਰਾਧਾਂ ਦੀ ਮੌਸ ਨੂੰ ਗਏ ਸੀਗੇ। ਉਸ ਤੋਂ ਬਾਅਦ ਸੋਮਵਾਰ ਨੂੰ ਤਾਂ ਆਪਾਂ ਜਾ ਆਉਂਦੇ, ਇੱਕ ਨਵੇਂ ਸਾਲ ਵਾਲੇ ਦਿਨ ਨੂੰ ਵਗ ਗਏ ਸੀਗੇ ਤੇ ਊਂ ਆਪਾਂ ਮੌਸ ਤੇ ਨਹੀਂ ਗਏ ਸੀਗੇ, ਕਾਫੀ ਟਾਈਮ ਹੋ ਗਿਆ ਸੀ। ਅਸੀਂ ਕਿਹਾ ਵੀ ਅੱਗੇ ਹਾੜੀ ਦਾ ਟਾਈਮ ਆਈ ਜਾਂਦਾ ਹਨਾ, ਵੀ ਮਹੀਨਾ ਹਾੜੀ 'ਚ ਲੰਘ ਜੂਗਾ, ਫਿਰ ਜ਼ਿਆਦਾ ਗਰਮੀ ਵੀ ਹੋ ਜਾਂਦੀ ਹੈ, ਵੀ ਚੱਲ ਆਪਾਂ ਮੱਸਿਆ ਤੇ ਜਾ ਆਈਏ, ਮੌਸਮ ਸਹੀ ਹੈਗਾ। ਫਿਰ ਅਸੀਂ ਚੱਲ ਗਏ ਸੀਗੇ, ਬੇਟੀ ਵੀ ਚੱਲ ਗਈ ਸੀ, ਮੰਮੀ ਜੀ ਵੀ ਚੱਲ ਗਏ ਸੀ, ਅਸੀਂ ਚਾਰੋਂ ਜਣੇ ਚੱਲ ਗਏ ਸੀ ਅੱਜ। ਤੇ ਵਧੀਆ ਮੱਥਾ ਟੇਕ ਕੇ ਆਏ ਜੀ। ਇੰਨੀ ਭੀੜ ਨਹੀਂ ਸੀ ਕਿਉਂਕਿ ਸੋਮਵਾਰ ਨੂੰ ਭਰਨਾ ਕਰਕੇ ਹਨਾ, ਵੀ ਮੱਸਿਆ ਵਾਲੇ ਦਿਨ ਇੰਨਾ ਇਕੱਠ ਹੈ ਨਹੀਂ ਸੀਗਾ, ਕਿਉਂਕਿ ਆਏ ਸੋਮਵਾਰ ਹੀ, ਆਏ ਸੋਮਵਾਰ ਕੀ ਅੱਠੇ ਸੱਤੇ ਦਿਨ ਹੀ ਆਉਂਦੇ ਨੇ ਜੀ ਲੋਕ ਤਾਂ ਇੱਥੇ, ਪਰ ਸੋਮਵਾਰ ਨੂੰ ਜ਼ਿਆਦਾ ਭੀੜ ਹੁੰਦੀ ਹੈ। ਤੇ ਇਸ ਕਰਕੇ ਮੱਥਾ ਵਧੀਆ ਟਿਕ ਗਿਆ ਜੀ। ਗਰਮੀ ਵੀ ਇੰਨੀ ਹੈ ਨਹੀਂ ਸੀ, ਰੱਬ ਨੇ ਠੰਡ ਕਰ ਰੱਖੀ ਕਈ ਦਿਨਾਂ ਤੋਂ ਨਾ, ਕਿਤੇ ਰੱਬ ਨੇ ਨਾ ਮੀਂਹ ਪਾਇਆ ਹੈ, ਪਤਾ ਨਹੀਂ ਗੜੇ ਪਾਏ ਨੇ, ਇੰਨੀ ਜ਼ਿਆਦਾ ਠੰਡ ਹੋ ਰਹੀ ਹੈ ਦੋ ਦਿਨਾਂ ਦੀ, ਇੰਨੀ ਠੰਡੀ ਹਵਾ ਚੱਲਦੀ ਹੈ ਸਵੇਰੇ ਸਵੇਰੇ ਤਾਂ ਬਹੁਤ ਠੰਡ ਲੱਗਦੀ ਹੈਗੀ। ਬਸ ਹੁਣ ਸ਼ਾਲ ਕੋਟੀਆਂ ਸਾਹਮਣੇ ਪਏ ਕੱਢਣੇ ਔਖੇ ਹੋ ਰਹੇ ਨੇ, ਸੂਤੀ ਚੁੰਨੀ ਲੈ ਕੇ ਟਾਈਮ ਪਾਸ ਕਰ ਲੈਂਦੇ ਹਾਂ। ਕੁਛ ਆਪਣੇ ਚੱਲ ਮੱਝਾਂ ਐ ਨੇ ਵੀ ਨਾ ਅੰਦਰ ਨੇਗੀਆਂ, ਬਾਹਰ ਨਹੀਂ ਹੈਗੀਆਂ, ਤਾਂ ਸਵੇਰੇ ਸਵੇਰੇ ਅੰਦਰ ਕੰਮ ਹੋ ਜਾਂਦੇ ਨੇ। ਤੇ ਇੱਥੇ ਆਪਾਂ ਬਣਾਉਣ ਲੱਗ ਰਹੇ ਸੀ ਜੀ ਮੂੰਗਰਿਆਂ ਦੀ ਸਬਜ਼ੀ। ਤੇ ਮੂੰਗਰੇ ਆਪਾਂ ਕੁੱਟ ਲੈਂਦੇ ਹੁੰਦੇ ਹਾਂ ਜੀ ਕੁੰਡੇ 'ਚ ਪਾ ਕੇ, ਕਿਉਂਕਿ ਚੀਰੇ ਤਾਂ ਜਾਂਦੇ ਨੇ, ਬਹੁਤ ਛੋਟੇ ਹੁੰਦੇ ਨੇ ਹਨਾ, ਤੇ ਫਿਰ ਟਾਈਮ ਵੀ ਜ਼ਿਆਦਾ ਲੈਂਦੇ ਨੇ। ਦੋਨੇ ਪਾਸੇ ਪੈਂਦੇ ਨੇ ਡੰਡੀਆਂ ਤੋੜ ਕੇ ਤੇ ਕੁੰਡੇ 'ਚ ਕੁੱਟ ਕੇ ਹਲਕਾ ਹਲਕਾ ਸੱਟ ਲਗਾ ਕੇ ਫਿਰ ਬਣਾ ਲਏ ਸੀਗੇ, ਜਿਵੇਂ ਆਪਾਂ ਹਰੀਆਂ ਮਿਰਚਾਂ ਕੁੱਟ ਲਈਆਂ ਹੋਣ, ਐ ਹੋ ਗਏ ਸੀ ਇਹ। ਸੁੱਕੀ ਸਬਜ਼ੀ ਬਣਨੀ ਹੁੰਦੀ ਇਹਨਾਂ ਦੀ ਤਾਂ ਵਧੀਆ ਬਣ ਜਾਂਦੀ ਜੀ ਕੁੱਟ ਕੇ ਇਸ ਤਰ੍ਹਾਂ, ਨਾਲ ਟਾਈਮ ਘੱਟ ਲੱਗਦਾ। ਇੱਧਰ ਮੰਮੀ ਜੀ ਕੱਢਣ ਲੱਗ ਰਹੇ ਸੀ ਛੋਲੂਆ। ਮੰਮੀ ਜੀ ਨੇ ਦੇਖੋ ਸਾਡੀ ਕਰੀ ਹੋਈ ਕਾਰੀਗਰੀ ਹੈ ਨਾ, ਇਹ ਲਾਉਣ ਦਾ ਕੱਪੜਾ ਪਿਆ ਸੀਗਾ, ਅਸੀਂ ਇਹ 'ਤੇ ਕਾਰੀਗਰੀ ਕਰੀ ਸੀ, ਇਹ ਸਿਰ ਤੇ ਲਈ ਬੈਠੇ ਨੇ ਮੰਮੀ ਜੀ ਦੇ ਫੁੱਲ ਤੁਹਾਨੂੰ ਦਿਖ ਰਿਹਾ ਹੋਣਾ ਹਨਾ। ਹਲਕਾ ਜਿਹਾ ਕਹਿੰਦੀ ਹੁਣ ਚੁੰਨੀ ਚੱਕਣ ਨੂੰ ਜੀ ਨਹੀਂ ਕਰਦਾ ਭਾਰੀ। ਤੇ ਆ ਬੈਠੇ ਨੇ ਆਪਣੇ ਡੌਗ ਦੋਨੋਂ, ਤਿੰਨੋਂ ਹੀ ਦੇਖਣ ਲੱਗ ਰਹੇ ਨੇ। ਉਹ ਮੰਮੀ ਕੋਲੇ ਲੱਗ ਰਿਹਾ ਸੀ, ਛੋਲੂਆ ਛੇੜਦਾ ਸੀ। ਮੰਮੀ ਕਹਿੰਦੀ ਸੀ ਤੂੰ ਰਹਿਣ ਦੇ, ਛੋਲੂਆ ਮੇਰੇ ਨਾਲ ਨਾ ਕਢਾ, ਮੈਂ ਤਾਂ ਆਪੇ ਕੱਢ ਲੂੰਗੀ, ਤੂੰ ਆਪਦਾ ਵਗ ਜਾ। ਉਹ ਕਿੱਥੋਂ ਸਮਝਦਾ ਸੀਗਾ, ਉਹ ਤਾਂ ਦਿੰਦਾ ਸੀ ਗੇੜਾ, ਵਾਰੀ ਵਾਰੀ ਮੰਮੀ ਕੋਲੇ ਆ ਜਾਂਦਾ ਸੀ ਹਨਾ। ਛੋਟਾ ਜਿਹਾ ਹਨਾ ਘਰ ਚ ਆ ਗਿਆ ਇਹ, ਸਾਰਿਆਂ ਨੂੰ ਐ ਹੋ ਗਿਆ ਵੀ ਛੋਟਾ ਜਿਹਾ ਬੱਚਾ ਆ ਗਿਆ ਘਰ 'ਚ, ਸਾਰੇ ਨਾਲ ਐਂ ਗੱਲਾਂ ਕਰੀ ਜਾਂਦੇ ਰਹਿੰਦੇ ਜਿਵੇਂ ਬੱਚੇ ਨਾਲ ਗੱਲਾਂ ਕਰਦੇ ਆ। ਇੱਧਰ ਆਪਾਂ ਕੱਢ ਲਈ ਸੀ ਜੀ ਸਰੋਂ। ਸਰੋਂ ਆਪਣੀ ਇੱਥੇ ਪਈ ਆ, ਸਵੇਰੇ ਆਪਾਂ ਪਾਵਾਂਗੇ ਇਹਨੂੰ ਧੁੱਪ 'ਚ ਤਰਪਾਲ ਤੇ।
ਤੇ ਧੁੱਪ ਲਵਾ ਕੇ ਫਿਰ ਕਈ ਦਿਨ ਧੁੱਪ ਲਵਾਉਂਦੇ ਰਹਿਣਾ, 10 ਦਿਨ, ਫਿਰ ਸਾਂਭਾਂਗੇ ਗੱਟਿਆਂ 'ਚ ਪਾ ਕੇ। ਫਿਰ ਆਪਾਂ ਉੱਪਰ ਰੱਖ ਦਿੰਦੇ ਹਾਂ, ਕਿਉਂਕਿ ਨੀਚੇ ਤਾਂ ਚੂਹੀਆਂ ਚਾਹੀਆਂ ਖਰਾਬ ਕਰ ਦਿੰਦੀਆਂ ਨੇ। ਫਿਰ ਆਪਾਂ ਉੱਪਰ ਪੌੜੀ ਵਾਲੇ 'ਚ ਰੱਖ ਦਿੰਦੇ ਹੈਗੇ। ਸਰ੍ਹੋਂ ਦੇ ਗੱਟੇ ਉੱਤੇ ਫੱਟੇ ਰੱਖ ਰੱਖੇ ਨੇ, ਉੱਥੇ ਰੱਖ ਦਿੰਦੇ ਹੁੰਦੇ ਆ। ਉੱਥੇ ਨਾ ਕੋਈ ਚੂਹੀ ਨਾ ਚੜਾ, ਕੁਛ ਨਹੀਂ ਚੜ੍ਹਦਾ। ਨੀਚੇ ਤਾਂ ਨਹੀਂ ਚੂਹੀਆਂ ਛੱਡਣੀ ਨਾ, ਕਿਉਂਕਿ ਤੁਹਾਨੂੰ ਪਤਾ ਜੀ ਖੇਤਾਂ ਕਰਕੇ ਨਾ ਚੂਹੇ ਚੂਹੀਆਂ ਜ਼ਿਆਦਾ ਆਉਂਦੇ ਨੇ। ਐਡੇ ਚੂਹੇ ਆਉਂਦੇ ਨੇ ਜੀ ਕਿੱਲੋ ਕਿੱਲੋ ਦੇ, ਉਹ ਤਾਂ ਜਮੀ ਨਹੀਂ ਛੱਡਦੇ ਕੁਛ। ਆਹ ਦੇਖੋ ਜੀ, ਸਰਦਾਰ ਸਾਹਿਬ ਬੈਠੇ ਨੇ ਮੰਜੇ ਤੇ। ਇਹਦੀ ਫੁੱਲ ਟੌਰ ਹੈ ਹੁਣ, ਇਹਦੀ ਸਰਦਾਰੀ ਹੈ ਸਾਰੇ ਘਰ 'ਚ, ਇਸ ਦਾ ਰਾਜ ਹੈ। ਜਿੱਥੇ ਤਾਂ ਜੀ ਕਰਦਾ ਉੱਥੇ ਬਹਿੰਦਾ ਹੈ, ਉੱਠਦਾ ਹੈ, ਕਦੇ ਬੈੱਡਾਂ ਤੇ, ਕਦੇ ਸੋਫਿਆਂ ਤੇ, ਸੋਫੇ ਤੇ ਪੈਂਦਾ ਇਹ ਅੰਦਰ। ਤੇ ਪਿੰਜਰੇ 'ਚ ਤਾਂ 10 ਮਿੰਟ ਵੀ ਨਹੀਂ ਰਹਿੰਦਾ, ਖੋਲ੍ਹ ਕੇ ਪਿੰਜਰਾ ਪੜਕ ਦੇਣੇ ਬਾਹਰ ਨਿਕਲਿਆ ਹੁੰਦਾ। ਬਹੁਤ ਦੰਦੀਆਂ ਵੱਢਦਾ। ਇੱਕ ਇਹਨੂੰ ਆਦਤ ਪਤਾ ਨਹੀਂ ਕਿਹੜੀ ਪੈ ਰਹੀ ਹੈ, ਇੰਨੀਆਂ ਦੰਦੀਆਂ ਵੱਢਦਾ ਇਹ, ਕਿਉਂਕਿ ਉੱਥੇ ਆਪਦੇ ਭੈਣ ਭਾਈਆਂ ਚੋਂ ਆਇਆ ਨਾ, ਖੇਡਦੇ ਨੇ, ਛੋਟੇ ਹੁੰਦੇ ਨੇ ਜਦੋਂ ਆਪਸ ਵਿੱਚ ਬੁਰਕੇ ਮਾਰ ਮਾਰ ਕੇ ਆਪਦੀ ਮਾਂ ਕੋਲੋਂ ਆਇਆ, ਉਵੇਂ ਇਹਨੂੰ ਆਦਤ ਪੈ ਰਹੀ ਹੈਗੀ। ਬੁਰਕੇ ਮਾਰੀ ਜਾਂਦਾ ਰਹਿੰਦਾ ਸਾਰਾ ਦਿਨ, ਕਿਸੇ ਦੇ ਪੈਰ ਮਿਲ ਜਾਣ ਉਸੇ ਤੇ ਬੁਰਕਾ ਮਾਰ ਦਿੰਦਾ। ਅਗਲੇ ਨੂੰ ਪਤਾ ਵੀ ਨਹੀਂ ਲੱਗਣ ਦਾ ਕਦੋਂ ਪਿੱਛੋਂ ਦੀ ਆ ਜਾਂਦਾ, ਕਦੋਂ ਬੁਰਕਾ ਵੱਢ ਗਿਆ। ਇੱਕ ਦੰਦ ਬਹੁਤ ਤਿੱਖੇ ਨੇ ਇਹਦੇ, ਐਂ ਲੱਗਦਾ ਕਿਤੇ ਦੰਦ ਹੀ ਨਾ ਖੁੱਭ ਜੇ, ਕਿਉਂਕਿ ਹਜੇ ਟੀਕਾ ਵੀ ਨਹੀਂ ਇਹਦੇ ਕੋਈ ਲੱਗਿਆ ਹਨਾ। ਜਾਂ ਟੀਕਾ ਲੱਗਿਆ ਵੀ ਹੋਵੇ ਫਿਰ ਵੀ ਟੀਕੇ ਲਵਾਉਣੇ ਪੈਂਦੇ ਨੇ ਜੇ ਕੁੱਤੇ ਦੇ ਦੰਦ ਵੱਜਣ। ਇੱਧਰ ਆਪਾਂ ਪਾਤੇ ਸੀਗੇ ਜੀ ਆਲੂ। ਆਲੂ ਆਪਾਂ ਵੱਧ ਪਾਏ ਸੀ ਕਿਉਂਕਿ ਬੱਚੇ ਤਾਂ ਆਲੂ ਹੀ ਖਾਣਗੇ, ਸੁੱਕੇ ਸੁੱਕੇ ਆਲੂ ਕੱਢ ਕੇ ਖਾ ਲੈਣਗੇ। ਸਿੰਗਰੇ ਤਾਂ ਬਹੁਤ ਘੱਟ ਖਾਣਗੇ, ਮੂੰਗਰੇ, ਸੌਰੀ, ਮੂੰਗਰੇ ਤਾਂ। ਤੇ ਸਬਜ਼ੀ ਹੁਣ ਆਪਾਂ ਚੁੱਲ੍ਹੇ ਤੇ ਬਣਾ, ਗੋਬਰ ਗੈਸ ਨਾਲ ਸਾਡੀ ਬਸ ਪੈਪ ਸਾਫ਼ ਕਰਨ ਦੀ ਘੋਲ ਹੋ ਰਹੀ, ਹੁਣ ਤਾਂ ਹਾੜੀ ਬਾਅਦ ਹੀ ਹੋਊਗੀ। ਤੇ ਚੱਲ ਅਸੀਂ ਨਾਲੇ ਬਾਹਰ ਬਹਾਨੇ ਨਾਲ ਬਾਹਰ ਨਿਕਲਣਾ ਹਨਾ, ਜਾਂ ਸਾਰਾ ਦਿਨ ਅੰਦਰ ਬਹਿ ਕੇ ਤਾਂ ਦਿਮਾਗ ਖਰਾਬ ਹੋਈ ਜਾਂਦਾ ਰਹਿੰਦਾ। ਬਹਾਨੇ ਨਾਲ ਘੰਟਾ ਕੁ ਬਾਹਰ ਆ ਜਾਂਦੇ ਹਾਂ। ਬਾਹਰ ਬਹਿ ਕੇ ਆਪਾਂ ਦਾਲ ਸਬਜ਼ੀ ਚੀਰ ਲੈਂਦੇ ਹਾਂ, ਨਾਲੇ ਸਬਜ਼ੀ ਬਣਾ ਲੈਂਦੇ ਹਾਂ। ਉਸ ਤੋਂ ਬਾਅਦ ਆਪਾਂ ਮੱਝਾਂ ਚੱਲ ਜਾਂਦੇ ਹਾਂ। ਇੱਥੇ ਹੋ ਗਿਆ ਜੀ ਅਗਲਾ ਦਿਨ। ਆਪਾਂ ਇੱਧਰ ਨਾ ਆਪਣੀ ਜੀਰੀ ਨੀ ਜਿਹੜੀ ਮਗਰੋਂ ਵੇਚੀ ਸੀਗੀ, ਉਹਦੀ ਕਿਣਕੀ ਦੇ ਪਏ ਸੀ ਦੋ ਗੱਟੇ, ਆਪਾਂ ਉਹ ਡਾਉਣ ਲੱਗ ਰਹੇ ਸੀਗੇ। ਹਵਾ ਇੱਧਰਲੀ ਅੰਦਰਲੀ ਸੀ, ਤੁਸੀਂ ਕਹੋਗੇ ਪੁੱਠਾ ਪੱਖਾ ਲਾ ਰੱਖਿਆ ਹਨਾ, ਪੂਰਾ ਚੱਲ ਰਿਹਾ ਸੀ, ਹਵਾ ਅੰਦਰ ਨੂੰ ਆਉਂਦੀ ਸੀ, ਇਸ ਕਰਕੇ ਅਸੀਂ ਅੰਦਰ ਨੂੰ ਮੂੰਹ ਕਰਕੇ ਪੱਖਾ ਲਾਇਆ। ਇੱਧਰ ਟੇਢਾ ਜਿਹਾ ਕਰਕੇ ਲਾ ਲਿਆ ਵੀ ਨਾ ਤਾਂ ਤੂੜੀ ਕਣੀ ਨਾ ਜਾਵੇ, ਕੱਟ ਕੰਡ ਜਿਹੀ ਜਿਹੜੀ ਹੈ, ਤੇ ਟੇਢਾ ਜਿਹਾ ਕਰਕੇ ਪੱਖਾ ਲਾ ਲਿਆ ਸੀਗਾ। ਇਸ ਕਾ ਫਿਰ ਜੇ ਦੂਜੇ ਪਾਸੇ ਲਾਉਂਦੇ ਮੂੰਹ ਕਰਕੇ ਜੀ, ਫਿਰ ਉੱਡਣੀ ਨਹੀਂ ਸੀ ਹਨਾ। ਉਹ ਇੰਨਾ ਕੂੜਾ ਕਬਾੜਾ ਤਾਂ ਹੈ ਨਹੀਂ ਸੀਗਾ, ਉਹ ਫਿਰ ਵੀ ਸਾਨੂੰ ਵਹਿਮ ਰਹਿੰਦਾ, ਅਸੀਂ ਸਾਫ਼ ਕਰਕੇ ਹੀ ਪਾਉਂਦੇ ਹੁੰਦੇ ਹਾਂ ਮੱਝਾਂ ਨੂੰ। ਐਂ ਲੱਗਦਾ ਵੀ ਰੇਤਾ ਨਾ ਹੋਵੇ ਕਿਤੇ। ਤੇ ਉਹ ਐਂ ਤਾਂ ਹੈਗੀ ਸੀ ਨੀਚੋਂ ਜੇ ਤਾਂ ਸਰੋਂ ਡਾਉਣ ਲੱਗ ਰਿਹਾ, ਕਈ ਦਿਨਾਂ ਦੀ ਐਂ ਪਈ ਸੀ ਜੀ ਇਹ। ਇੰਨੀ ਕਿ ਝਾਰ ਕੇ ਆਪਾਂ ਝਾਰਨ ਨਾਲ ਡਾਹ ਲਈ ਵਿੱਚ ਹੀ। ਤੇ ਇੱਧਰ ਆਪਾਂ ਹੁਣ ਇਹਨਾਂ ਨੂੰ ਦਿਨ 'ਚ ਇੱਧਰ ਬੰਨ੍ਹ ਦਿੰਦੇ ਹਾਂ, ਇੱਧਰ ਬਹੁਤ ਠੰਡ ਰਹਿੰਦੀ ਹੈ ਸਾਡੇ ਇੱਧਰ, ਬਹੁਤ ਆਰਾਮਦਾਇਕ। ਕੋਈ ਰਿਸ਼ਤੇਦਾਰ ਆਵੇ ਸਾਨੂੰ ਕਹੂਗਾ ਤੁਹਾਡੇ ਮੱਝਾਂ ਨੂੰ ਕਿੰਨੀ ਮੌਜ ਹੈ ਹਨਾ ਗਰਮੀ 'ਚ। ਤੇ ਰਾਤ ਨੂੰ ਔਖਾ ਜੀ, ਰਾਤ ਨੂੰ ਹਵਾ ਨਹੀਂ ਪੈਂਦੀ, ਦਿਨੇ ਤਾਂ ਬਹੁਤ ਜ਼ਿਆਦਾ ਹਵਾ ਪੈਂਦੀ ਹੈ ਇੱਥੇ, ਕਿਉਂ ਰਾਤ ਨੂੰ ਦਰਵਾਜ਼ਾ ਬੰਦ ਹੋ ਜਾਂਦਾ, ਕੁਝ ਹਵਾ ਬੰਦ ਹੋ ਜਾਂਦੀ ਰਾਤ ਨੂੰ ਹਨਾ। ਇੱਧਰ ਆਪਾਂ ਕਰੀ ਸੀ ਪਹਿਲਾਂ ਘਾਣੀ, ਫਿਰ ਆਪਾਂ ਡਾਈ ਕਿਣਕੀ।
ਘਾਣੀ ਆਪਾਂ ਕਿਹਾ ਵੀ ਹੁਣ ਤੇਲ ਕਢਾ ਲਈਏ, ਫਿਰ ਹਾੜੀ ਵਧੀਆ ਟੱਪ ਜੂਗੀ ਸੌਖੀ। ਫਿਰ ਤਾਂ ਦੋ ਤਿੰਨ ਗੱਟੇ ਪਏ ਸੀ ਪੁਰਾਣੀ ਸਰ੍ਹੋਂ ਦੇ, ਇੱਕ ਹੁਣ ਆਪਾਂ ਮੱਝਾਂ ਦੀ ਫੀਡ 'ਚ ਦਲਾ ਦਾਂਗੇ। ਇੱਕ ਦੀ ਘਾਣੀ ਕਰ ਲਈ, ਇੱਕ ਰਹਿ ਜੂਗਾ, ਉਹ ਫਿਰ ਤੇਲ ਕਢਾ ਲਾਂਗੇ। ਪੁਰਾਣੀ ਸਰ੍ਹੋਂ ਦਾ ਤੇਲ ਵਧੀਆ ਨਿਕਲਦਾ ਰਹਿੰਦਾ ਹੈ ਨਾ। ਇਹ ਵੀ ਆਪਾਂ ਗੱਟਾ 'ਚ ਪਾ ਕੇ ਰੱਖਤੀ। ਦੇਖੋ ਜੇ ਤਾਂ ਕੋਈ ਫੀਡ ਕਰਾ ਲਿਆ, ਫੀਡ 'ਚ ਪੈ ਜੂਗੀ ਇਹ ਕਿਣਕੀ। ਕਿਣਕੀ ਊਂ ਤਾਂ ਕਹਿੰਦੇ ਵੀ ਜੀਰੀ ਦੀ ਮਾੜੀ ਹੁੰਦੀ ਹੈ ਨਾ, ਪਰ ਅਸੀਂ ਤਿੰਨ ਚਾਰ ਕੁਆਟਲ ਆਪਾਂ ਪਸਿਆਉਂਦੇ ਜੀ, ਉਹ 'ਚ ਪਾ ਦਿੰਦੇ ਹਾਂ, ਇੰਨੀ ਕੁ ਜਿਹੜੀ ਹੈਗੀ ਹੈ ਪਾ ਦਾਂਗੇ। ਤੇ ਬਾਹਲੀ ਤਾਂ ਆਪਾਂ ਨਹੀਂ ਪਾਉਂਦੇ, ਫਿਰ ਵਿੱਚ ਤਾਂ ਥੋੜ੍ਹੀ ਥੋੜ੍ਹੀ ਆਊਗੀ, ਕਿਉਂਕਿ 5 ਕੁਆਟਲ ਵਾਂਗੂ ਸਮਾਨ ਹੋ ਜਾਂਦਾ। ਫਿਰ ਹੁਣ ਇਹਦਾ ਕਰੀਏ ਵੀ ਕੀ, ਸਿੱਟੀ ਵੀ ਨਹੀਂ ਜਾਂਦੀ ਜੀ ਹੁਣ ਇਹ। ਇੱਥੋਂ ਤੂੜੀ ਵਾਲੀ ਮਸ਼ੀਨ ਆਪਣੀ ਨਿਕਲ ਗਈ ਸੀਗੀ, ਉੱਧਰਲੇ ਸਾਈਡ ਚਲਾਤੀ ਉਹ ਤਾਂ। ਕੰਪੈਨ ਆਪਣੀ ਉੱਥੇ ਅੰਦਰ ਪਿੰਡ ਵਾਲੇ ਘਰੇ ਖੜ੍ਹੀ ਸੀਗੀ, ਉੱਥੇ ਵੀ ਆਪਣਾ ਬਾਗਲ ਹੈ ਜੀ ਇੱਕ ਘਰ ਦੇ ਬਿਲਕੁਲ ਸਾਹਮਣੇ, ਉੱਥੇ ਸ਼ੈੱਡ ਲੱਗਿਆ ਹੋਇਆ, ਉੱਥੇ ਖੜ੍ਹੀ ਸੀ ਕੰਪੈਨ। ਐਤਕੀ ਉਰੇ ਲਾਈ ਨੀ ਗੀ। ਪਹਿਲਾਂ ਤੂੜੀ ਪਈ ਸੀ, ਪਹਿਲਾਂ ਉਰੇ ਖੜ੍ਹੀ ਸੀ, ਫਿਰ ਜਦੋਂ ਤੂੜੀ ਵੇਚਤੀ ਫਿਰ ਕੰਪੈਨ ਉੱਥੇ ਲਾਤੀ ਸੀਗੀ। ਬਹੁਤ ਟਾਈਮ ਹੋ ਗਿਆ ਸਾਨੂੰ, 12 ਦਾ ਟਾਈਮ ਹੋ ਰਿਹਾ ਤੇ ਨਹਾਤੇ ਧੋਤੇ ਹੈ ਨਹੀਂ ਸੀਗੇ, ਕਿਉਂਕਿ ਅੱਜ ਕੰਮ ਅਸੀਂ ਕਾਫੀ ਕਰਨੇ ਸੀ। ਇਸ ਕਰਕੇ ਕਿਹਾ ਵੀ ਸਿਰ ਨਹਾਵਾਂਗੇ, ਫਿਰ ਆਪਦਾ ਇਹ ਕੰਮ ਕਰ ਲਈਏ, ਪਹਿਲਾਂ ਘਾਣੀ ਕਰ ਲਈਏ, ਨਾਲੇ ਕਿਣਕੀ ਉਡਾ ਲਈਏ, ਫੇਰ ਹੀ ਨਹਾਵਾਂ ਧੋਵਾਂਗੇ ਆਪਾਂ। ਉੱਧਰੋਂ ਆਪਾਂ ਕਢਾਈ ਵਾਲੀ ਮਸ਼ੀਨ ਚਲਾ ਰੱਖੀ ਸੀ, ਉੱਥੇ ਬੱਚਿਆਂ ਦੀ ਡਿਊਟੀ ਲਾਤੀ ਵੀ ਤੁਸੀਂ ਸਾਂਭੋ ਤੇ ਸਾਨੂੰ ਇੰਨੇ ਕੁ ਕੰਮ ਕਰ ਲੈਣ ਦਿਓ ਹੁਣ, ਕਿਉਂਕਿ ਜੇ ਸੂਟ ਤੇ ਘੱਟ ਕਲਰ ਲੱਗਦੇ ਨੇ ਫਿਰ ਤਾਂ ਬੱਚੇ ਸਾਂਭ ਲੈਂਦੇ ਨੇ ਨਾ, ਜੇ ਜ਼ਿਆਦਾ ਕਲਰ ਹੋਣ ਜੀ ਫਿਰ ਇਹਨਾਂ ਨੂੰ ਔਖਾ ਹੋ ਜਾਂਦਾ। ਜੇ ਇੱਕ ਕਲਰ ਕਾਫੀ ਟਾਈਮ ਚੱਲੀ ਜਾਵੇ ਫਿਰ ਇਹ ਖੜ੍ਹੇ ਰਹਿੰਦੇ ਨੇ ਕੋਲੇ। ਤੇ ਨਾਲੇ ਫਿਰਕੀ ਬਦਲਣ ਵੇਲੇ ਕਲਰ ਤਾਂ ਸਾਡੀ ਬੇਟੀ ਹੁਣ ਬਦਲ ਦਿੰਦੀ ਹੈ, ਫਿਰਕੀ ਨਹੀਂ ਬਦਲਣੀ ਆਉਂਦੀ, ਫਿਰ ਸਾਨੂੰ ਜਾਣਾ ਪੈਂਦਾ ਹੈਗਾ। ਇੱਥੇ ਕਹਿਣ ਲੱਗ ਰਹੇ ਸੀ ਮੰਮੀ ਫਿਰਕੀ ਮੁੱਕ ਗਈ ਬਦਲ ਦਿਓ, ਅਸੀਂ ਕਿਹਾ ਵੀ 2 ਮਿੰਟ ਖੜ੍ਹ ਜਾਓ, ਤਾਂ ਅਸੀਂ ਨਿਬੇੜ ਹੀ ਲਈਏ ਆਪਦਾ ਕੰਮ, ਫਿਰ ਦੇਖਾਂਗੇ ਮਸ਼ੀਨ ਵਾਲਾ ਤਾਂ। ਮੱਝਾਂ 2 ਦਿਨ ਹੋ ਗਏ ਆਪਾਂ ਨਵ੍ਹਾਈਆਂ ਨਹੀਂ, ਬਹੁਤ ਠੰਡੀ ਹਵਾ ਚੱਲ ਰਹੀ ਹੈ ਸਵੇਰੇ ਸਵੇਰੇ ਤਾਂ ਇੰਨਾ ਪਾਲਾ ਚੜ੍ਹਦਾ ਹੈਗਾ ਨਾ, ਇੰਨੀ ਜ਼ਿਆਦਾ ਠੰਡੀ ਹਵਾ, ਇਸ ਕਰਕੇ ਮੱਝਾਂ 2 ਦਿਨ ਹੋ ਗਏ ਆਪਾਂ ਨਵ੍ਹਾਈਆਂ ਹੀ ਨਹੀਂ ਗੀਆਂ। ਕੱਲ੍ਹ ਨੂੰ ਆਪਾਂ ਮੱਝਾਂ ਨਵ੍ਹਾਵਾਂਗੇ, ਕਿਉਂਕਿ ਇਹ ਵੀ ਅੱਚ ਵੀ ਜੀ ਕਰਨ ਲੱਗ ਜਾਂਦੇ ਕੋਈ ਠੰਡ ਕਰਕੇ ਨਾ। ਪਾਪਾ ਕਹਿੰਦੇ ਨਾ ਨਵ੍ਹਾਓ ਵੀ ਕੀ ਫਾਇਦਾ ਹੈ ਨਾ, ਜੇ ਇੱਕ ਅੱਧੀ ਕੋਈ ਬਿਮਾਰੀ ਨਾ ਹੋ ਜੇ, ਕਿਉਂਕਿ ਸਵੇਰੇ ਫਿਰ ਟਾਈਮ ਨਾਲ ਹੀ ਬਾਹਰ ਕੱਢ ਦਿੰਦੇ ਹੈਗੇ। ਹੁਣ ਸੰਧਿਆ ਅੰਦਰ ਆ ਜਾਂਦੀਆਂ ਨੇ, ਫਿਰ ਟਾਈਮ ਨਾਲ ਹੀ ਬਾਹਰ ਕੱਢ ਦਿੰਦੇ ਹਾਂ। ਇੱਥੇ ਮੈਨੂੰ ਲੱਗੇ ਸੀ ਗੱਟਾ ਡਿੱਗੂਗਾ, ਡਿੱਗ ਹੀ ਗਿਆ। ਮੈਂ ਬਸ ਠੀਕ ਕਰਦੀ ਸੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਡਿੱਗਣਾ ਨਹੀਂ, ਚੱਲ ਮੈਂ ਲਿਆਉਂਦੀ, ਥੋੜ੍ਹਾ ਜਿਹਾ ਰਹਿ ਗਿਆ ਸੀ, ਝਾਰ ਕੇ ਪਾ ਕੇ ਫਿਰ ਸਾਈਡ 'ਤੇ ਲਾ ਦਾਂਗੇ, ਪਰ ਇਹ ਡਿੱਗ ਹੀ ਗਿਆ। ਕੰਮ ਵਧੀ ਜਾਂਦਾ ਜੀ ਕਰਦੇ ਕਰਦੇ। ਪੀਹਣਾ ਕਰਨਾ ਸੀਗਾ, ਆਟਾ ਵੀ ਸਾਨੂੰ ਫਿਰ ਘਰੇ ਪੀਸਣਾ ਪੈਂਦਾ। ਹੁਣ ਇੱਕ ਗੱਟਾ ਆਪਾਂ ਪੀਸ ਲਿਆ ਸੀ, ਇੱਕ ਗੱਟਾ ਪੀਹਣੇ ਦਾ ਕਰਕੇ ਆਪਾਂ ਹੋਰ ਪੀਸ ਲਾਂਗੇ, ਫਿਰ ਆਪਣੀ ਹਾੜੀ ਸੌਖੀ ਟੱਪ ਜੂਗੀ, ਵਿੱਚ ਟੈਨਸ਼ਨ ਨਹੀਂ ਰਹਿਣੀ।
ਤੇ ਉਹ ਟੈਨਸ਼ਨ ਉਹ ਐ ਵੀ ਹਾਏ ਕਿਵੇਂ ਹੈ ਨਾ ਇੰਨਾ ਕੁ ਟਾਈਮ ਟੱਪੂਗਾ। ਇਹ 20 ਕੁ ਦਿਨ ਬਹੁਤ ਔਖੇ ਟੱਪਦੇ ਨੇ, ਕਿਉਂਕਿ ਕੰਮ ਬਹੁਤ ਜ਼ਿਆਦਾ ਹੋ ਜਾਂਦਾ। ਨਾ ਤਾਂ ਮੱਝਾਂ ਸਾਂਭੇ ਬਿਨਾਂ ਸਰੇ ਜੀ, ਨਾ ਕੁਛ ਹੋਰ ਕੰਮ ਕਰੇ ਬਿਨਾਂ, ਰੋਟੀ ਟੁੱਕ ਦਾ ਕੰਮ ਬਹੁਤ ਵੱਧ ਜਾਂਦਾ, ਕਿਉਂਕਿ ਘੱਟੋ ਘੱਟ ਚਾਰ ਪੰਜ ਬੰਦੇ ਸਾਡੇ ਬਾਹਰਲੇ ਰਹਿੰਦੇ ਰਹਿੰਦੇ ਨੇ, ਸਵੇਰੇ ਸ਼ਾਮ ਦੁਪਹਿਰੇ, ਕੰਪੈਨ ਦੇ ਡਰਾਈਵਰ, ਤੂੜੀ ਵਾਲੀ ਦੇ, ਤੇ ਚਾਰ ਪੰਜ ਬੰਦੇ ਬਾਹਰਲਿਆਂ ਦੀ ਰੋਟੀ ਹੋ ਜਾਂਦੀ ਤਿੰਨ ਟਾਈਮ ਦੀ। ਕਈ ਵਾਰ ਕੋਈ ਦਿੰਦਾ, ਕਈ ਵਾਰ ਕੋਈ ਨਹੀਂ ਵੀ, ਟਾਈਮ ਨਹੀਂ ਹੁੰਦਾ, ਕੋਈ ਦਿੰਦਾ ਵੀ ਨਹੀਂ ਨਾ, ਜਿਹਦੇ ਘੱਟ ਕਿੱਲਾ ਦੋ ਕਿੱਲੇ ਹੁੰਦੇ ਨੇ, ਨਹੀਂ ਵੀ ਕੋਈ ਰੋਟੀ ਦਿੰਦਾ, ਫਿਰ ਆਪ ਹੀ ਬਣਾਉਣੀ ਪੈਂਦੀ ਆਪਾਂ ਨੂੰ। ਤੇ ਐ ਨਹੀਂ ਪਤਾ ਕਦੋਂ ਖੇਤ 'ਚੋਂ ਸੁਨੇਹਾ ਆ ਜੇ ਵੀ ਰੋਟੀ ਭੇਜ ਦਿਓ ਕਿ ਚਾਹ ਭੇਜ ਦਿਓ। ਇਸ ਕਰਕੇ ਸਾਨੂੰ ਟੈਨਸ਼ਨ ਪੈ ਰਹੀ ਹੈ ਵੀ ਉੱਧਰ ਤਾਂ ਨਾਲ ਤਾਂ ਲਾਈਟ ਦੇ ਕੱਟ ਲੱਗਿਆ ਕਰਨਗੇ, ਮਸ਼ੀਨ ਦਾ ਕੰਮ ਨਹੀਂ ਕਢਾਈ ਵਾਲੇ ਦਾ ਕੋਈ ਨਿਬੜਿਆ ਕਰਨਾ ਹੈ ਨਾ। ਹੁਣ ਲਾਈਟ ਦੇ ਕੱਟ ਲੱਗਣ ਲੱਗ ਜਾਣਗੇ ਬਸ, ਤੇ ਫਿਰ 15 ਦਿਨ ਲਾਈਟ ਨਹੀਂ ਛੱਡਣੀ ਗੀ ਦਿਨੇ ਦਿਨੇ, ਫਿਰ ਰਾਤ ਨੂੰ ਮੱਥਾ ਮਾਰਨਾ ਪਿਆ ਕਰੂਗਾ। ਕਿਉਂਕਿ ਨਾ ਤਾਂ ਆਪਾਂ ਐਂ ਕਹਿ ਸਕਦੇ ਵੀ ਅਸੀਂ ਸੂਟ ਤੁਹਾਡੇ ਕੱਢ ਨਹੀਂ ਸਕਦੇ ਹੈ ਨਾ, ਉਹ ਵੀ ਕੱਢਣੇ ਪੈਣਗੇ। ਤੇ ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਪਾਠਾ ਕਿਵੇਂ ਪਾਉਂਦੇ ਮੱਝਾਂ ਨੂੰ? ਪਾਠਾ ਜੇ ਆਪਾਂ ਕਿੱਲੋ ਲਿਆਂਦਾ ਸੀਗਾ, ਮੱਝ ਨੂੰ ਪਾਇਆ ਸੀ 100 ਗ੍ਰਾਮ ਰੋਜ਼ ਦਾ, 10 ਦਿਨਾਂ 'ਚ ਆਪਾਂ ਪਾਤਾ ਸੀ। ਉਹ ਸੁੱਕੇ ਦਾਣੇ 'ਚ ਹੀ ਆਪਾਂ ਮੈਂਸ ਦੇ ਮੂਹਰੇ ਪਾ ਦਿੰਦੇ ਸੀ ਤੇ ਮੱਝ ਵਧੀਆ ਖਾ ਲੈਂਦੀ ਸੀ। ਤੇ ਇੱਥੇ ਲੱਗੇ ਆਪਾਂ ਬੈੜੀ ਧਾਰ ਕੱਢਣ। ਤੇ ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਹਾਨੂੰ ਬੈੜੀ ਵਾਸਤੇ ਅਸੀਂ ਦੱਸਿਆ ਸੀ, ਸਾਨੂੰ ਯਾਦ ਹੀ ਨਹੀਂ ਆਇਆ ਬਸ ਕਮੈਂਟ। ਅਸੀਂ ਤੁਹਾਡਾ ਤਰੀਕਾ ਤਾਂ ਅਪਣਾਇਆ ਸੀਗਾ ਵੀ ਬੈੜੀ ਦੇ ਅਸੀਂ ਦੋ ਤਿੰਨ ਬਲੇਵੇਂ ਦੇ ਕੇ ਫਿਰ ਨਿਆਣਾ ਪਾਇਆ ਸੀ। ਤੇ ਕੁਛ ਸਾਡੀ ਬੈੜੀ ਥੋੜ੍ਹੀ ਜ਼ਿਆਦਾ ਕਵੈੜੀ ਹੈਗੀ, ਸਾਥੋਂ ਘੱਟ ਲੋਟ ਆਉਂਦੀ ਹੈ ਇਹ। ਨਿਆਣਾ ਤਾਂ ਅਸੀਂ ਐਂ ਪਾਇਆ ਸੀ, ਪਰ ਫਿਰ ਵੀ ਇਹ ਖੁੱਲ੍ਹਾ ਕਰ ਦਿੰਦੇ ਆ ਨਿਆਣਾ। ਤੇ ਆਪਣਾ ਨਿਆਣਾ ਵੀ ਆਪਾਂ ਘਰੇ ਜੀ ਇਹਦਾ ਹੀ ਵੱਟਿਆ ਹੋਇਆ ਕੱਪੜੇ ਦਾ, ਕਿਉਂਕਿ ਦੂਜਾ ਤਾਂ ਵਾਢੇ ਪਾ ਦਿੰਦਾ ਫਿਰ। ਇਸ ਕਰਕੇ ਕੱਪੜੇ ਦਾ ਨਿਆਣਾ ਵੱਟਿਆ ਹੋਇਆ, ਕਿਉਂਕਿ ਪਹਿਲਾਂ ਵੀ ਆਪਾਂ ਗਾਵਾਂ ਰੱਖੀਆਂ ਹੋਈਆਂ ਨੇ ਹਨਾ, ਉਹਨਾਂ ਦੇ ਉਹ ਕੱਪੜੇ ਦਾ ਨਿਆਣਾ ਵੱਟ ਕੇ ਪਾਇਆ ਕਰਦੇ ਸੀਗੇ। ਇਹ ਤਾਂ ਸਾਡੀ ਥੋੜ੍ਹੀ ਜਿਹੀ ਜ਼ਿਆਦਾ ਹੀ ਖਰਾਬ ਬੈੜ ਆ ਗਈ। ਉਹ ਤਾਂ ਸਹੀ ਹੈ, ਇਹਨਾਂ ਦੇ ਡੈਡੀ ਨੂੰ ਕੁਛ ਨਹੀਂ ਕਹਿੰਦੀ, ਉਹਦੇ ਲਈ ਸਹੀ ਹੈ ਜਮਾ ਹਨਾ। ਉਹ ਨਾਲ ਧਾਰ ਕਢਾਉਂਦਾ ਜਮਾ ਵੀ ਹਲਦੀ ਵੀ ਨਹੀਂ, ਕਿੰਨਾ ਟਾਈਮ ਮਰਜ਼ੀ ਧਾਰ ਕੱਢੀ ਜਾਈਏ। ਸਾਡੇ ਨਾਲ ਪਤਾ ਨਹੀਂ ਇਹਦੀ ਕਿਉਂ ਨਹੀਂ ਬਣਦੀ ਗੀ, ਮੱਝਾਂ ਦੀ ਉਹਨਾਂ ਨਾਲ ਨਹੀਂ ਬਣਦੀ, ਇਹਦੀ ਸਾਡੇ ਨਾਲ ਨਹੀਂ ਬਣਦੀ। ਆਪਾਂ ਇਸ ਤਰ੍ਹਾਂ ਦੋ ਤਿੰਨ ਬਲੇਵੇਂ ਦੇ ਲਏ ਸੀਗੇ, ਪਰ ਫਿਰ ਵੀ ਇਹਨੇ ਨਿਆਣਾ ਖੁੱਲ੍ਹਾ ਕਰ ਹੀ ਦੇਣਾ ਹੈਗਾ। ਪਤਾ ਨਹੀਂ ਕੀ ਬਿਮਾਰੀ ਹੈ ਇਹਨੂੰ। ਕੁਛ ਸਾਤੋਂ ਜੱਚ ਕੇ ਜੇ ਨਿਆਣਾ ਪੈਂਦਾ ਨਹੀਂ ਜੀ, ਜ਼ੋਰ ਲੱਗਦਾ ਹੈ ਨਾ ਨਿਆਣਾ ਪਾਉਣ ਤੇ ਵੀ। ਤੇ ਉਹ ਤਾਂ ਇੱਕ ਵਾਰੀ ਕੱਸ ਕੇ ਲੱਤਾਂ ਸਮਾਰ ਕੇ ਨਿਆਣਾ ਪਾ ਦਿੰਦੇ ਸੀਗੇ, ਸਾਥੋਂ ਨਹੀਂ ਲੋਟ ਆਉਂਦਾ ਇਹ ਕੰਮ। ਹੁਣ ਤਾਂ ਇੱਕ ਮਹੀਨਾ ਸਾਡੀ ਡਿਊਟੀ ਰਹੂਗੀ, ਇੱਕ ਮਹੀਨਾ ਕੇ ਵੱਧ ਟਾਈਮ ਵੀ ਹੋ ਸਕਦਾ ਹੈ ਨਾ। ਹੁਣ ਨਹੀਂ ਉਹ ਨਾ ਮੱਝਾਂ ਚ ਆਉਣ, ਨਾ ਦੇਖਣ, ਚਾਹੇ ਧਾਰ ਨਿਕਲੇ ਚਾਹੇ ਨਾ ਨਿਕਲੇ, ਕੁਛ ਬਣੇ ਨਾ ਬਣੇ ਮੱਝਾਂ ਦਾ ਕੰਮ। ਉਹਨਾਂ ਨੂੰ ਹੁਣ ਆਪਦੇ ਖੇਤ ਦੀ ਸੋਚ ਹੈ ਬਸ, ਆਪਦੀ ਮਸ਼ੀਨਰੀ ਦੀ ਸੋਚ ਹੈ। ਇੱਕ ਵਾਰ ਤਾਂ ਐਂ ਕਰਕੇ ਆਪਾਂ ਬਲੇਵੇਂ ਦੇ ਕੇ ਨਿਆਣਾ ਪਾਤਾ ਜੀ, ਲੱਤਾਂ ਹੀ ਨਹੀਂ ਲਵੇ ਕਰਦੀ ਗੀ ਨਾ, ਚੱਕਦੀ ਹੋਈ ਨਹੀਂ ਗੀ। ਸਾਡੇ ਤਾਂ ਜੇ ਅਸੀਂ ਕਹਿ ਦਈਏ ਨਾ ਵੀ ਲੱਤ ਸਹੀ ਕਰ ਲੈ, ਤਾਂ ਲੱਤ ਮਾਰਨ ਆਉਂਦੀ ਹੈ, ਸਹੀ ਨਹੀਂ ਹੋ ਕੇ ਖੜਦੀ।
ਫੀਡ ਆਪਾਂ ਇਹਦੀ ਕਾਰਗਿਲ ਦੀ ਸਟਾਰਟ ਕਰਤੀ ਜੀ। ਕਾਰਗਿਲ ਦੀ ਫੀਡ ਨਾਲ ਆਪਾਂ ਇਹਨੂੰ ਲੇਟੀ ਲਾ ਰੱਖੀ ਹੈ ਨਾਲ, ਵੀ ਲੇਟੀ ਇਹਦੀ ਨਾਲ ਲੇਟੀ ਪਾਉਂਦੇ ਹਾਂ। ਇਕੱਲੀ ਫੀਡ ਤਾਂ ਜੀ ਖਰਾਬੀ ਕਰਦੀ ਹੈ ਫਿਰ ਗਾਂ ਨੂੰ, ਹਨਾ। ਤੇ ਉਹ ਤਾਂ ਅਗਲਾ ਉਹ ਪਾਉਂਦਾ ਜਿਹਨੇ ਸਿਰਫ ਇਕੱਲਾ ਦੁੱਧ ਕੱਢਣਾ, ਪਰ ਆਪਾਂ ਤਾਂ ਬੈੜੇ ਰੱਖਣੀ ਵੀ ਹੋ ਸਕਦੀ ਗਾਹਾਂ ਨੂੰ ਵੀ ਰੱਖ ਵੀ ਸਕਦੇ ਹਾਂ, ਜ਼ਰੂਰੀ ਨਹੀਂ ਵੀ ਆਪਾਂ ਵੇਚਣੀ ਹੋਈ ਹੈ। ਤੇ ਇਸ ਕਰਕੇ ਅਸੀਂ ਨਾਲ ਨਾ ਫਿਰ ਇਹਨੂੰ ਲੇਟੀ ਪਾ ਲੈਂਦੇ, ਨਾਲ ਤਾਂ ਧਾਰ ਵੇਲੇ ਲੇਟੀ ਸੌਖੀ, ਧਾਰ ਸੌਖੀ ਨਿਕਲ ਜਾਂਦੀ ਹੈ, ਖਾਂਦੀ ਰਹਿੰਦੀ ਹੈ, ਤੇ ਨਾਲੇ ਫਿਰ ਫੀਡ ਇਹਨੂੰ ਖਰਾਬੀ ਨਹੀਂ ਕਰੂਗੀ, ਕਿਉਂਕਿ ਅੰਦਰੋਂ ਪਸ਼ੂ ਨੂੰ ਜਮਾਂ ਖਾਰ ਪਾਉਂਦੀ ਹੈ ਪਸ਼ੂ ਦੇ ਵੀ, ਹਨਾ, ਦੁੱਧ ਵੱਧ ਜਾਂਦੀ ਹੈ ਉਹਦੇ ਨਾਲ। ਪਰ ਅਸੀਂ ਇੰਨੀ ਨਹੀਂ ਪਾਉਂਦੇ, ਅਸੀਂ 2-2 ਕਿੱਲੋ ਹੀ ਪਾਉਂਦੇ ਹਾਂ, 4 ਕਿੱਲੋ ਹੀ ਪਾਉਂਦੇ ਹਾਂ ਰੋਜ਼ ਦੀ। ਐ ਨਹੀਂ ਹੈਗਾ ਇੱਕ ਟਾਈਮ ਦੀ 4-5 ਕਿੱਲੋ ਸਿੱਟਤੀ ਤੇ ਦੁੱਧ ਕੱਢ ਕੇ ਥੱਲੇ ਨੂੰ, ਹਨਾ, ਕਿਉਂਕਿ ਅਗਲੇ ਸੂਏ ਆਪਾਂ ਰੱਖਾਂਗੇ ਜੇ ਐਵੇਂ ਲੱਗਦਾ। ਚਲੋ ਹੁਣ ਤਾਂ ਹੌਲੀ ਹੌਲੀ ਇਹਦੇ ਨਾਲ ਤਾਂ ਮੰਡ ਪੈ ਜੂਗਾ ਆਪਾਂ ਨੂੰ ਨਾ, ਆਦਤ ਪੈ ਗਈ, ਇਹਨੂੰ ਵੀ ਪੈ ਗਈ। ਤੇ ਫਿਰ ਹੋਰ ਕੀ ਪਤਾ ਲੱਗਦਾ ਜੀ ਕਿਹੋ ਜਿਹੀ ਆ ਜੀ। ਪਸ਼ੂ ਦਾ ਕਿਹੜਾ ਪਤਾ ਹੈ ਵੀ ਕਿਹੋ ਜਿਹਾ ਪਸ਼ੂ ਨਿਕਲਿਆ ਵੀ, ਕਿਹੋ ਜਿਹਾ ਕੋਈ ਮਾੜਾ ਪਸ਼ੂ, ਇਦੂੰ ਵੀ ਜ਼ਿਆਦਾ ਮਾੜਾ ਪਸ਼ੂ ਆ ਜੇ। ਲੇਟੀ ਕਹਿ ਤਾਂ ਦਿੰਦੇ ਨੇ, ਕਈ ਕਹਿੰਦੇ ਨੇ ਅਸੀਂ ਲੇਟੀ ਨਹੀਂ ਪਾਉਂਦੇ ਜੀ ਗਾਵਾਂ ਨੂੰ, ਪਰ ਅਸੀਂ ਤਾਂ ਪਾਉਂਦੇ ਆ। ਪਹਿਲਾਂ ਬੜੇਵੇਂ ਦੀ ਖਲ ਵੀ ਵਿੱਚ ਪਾਇਆ ਕਰਦੇ, ਹੁਣ ਬੜੇਵੇਂ ਦੀ ਖਲ ਲਿਆਂਦੀ ਨੀ ਗੀ, ਕਿਉਂਕਿ ਮੱਝਾਂ ਤੋਕੜਾਂ ਹੋ ਰਹੀਆਂ ਨੇ, ਦੁੱਧ ਘੱਟ ਪੈਂਦਾ ਤੇ ਆਪਣੀ ਖਲ ਖੱਪਾ ਬਾਹਲਾ ਲੱਗਣ ਲੱਗ ਗਿਆ ਸੀ। ਕਿਹਾ ਵੀ ਫੀਡ ਹੀ ਕਰਾ ਕੇ ਲਿਆ ਦਿਓ, ਉਸੇ 'ਚ ਇੱਕ ਬੋਰੀ ਬੜੇਵੇਂ ਦੀ ਖਲ ਦੀ ਪਸਿਆ ਲਾਂਗੇ, ਨਾਲ ਤਾਂ ਇਕੱਠਾ ਹੀ ਕੰਮ ਨਿਬੜ ਜਾਂਦਾ। ਹੁਣ ਨਾ ਤਾਂ ਜੀ ਇੰਨਾ ਟਾਈਮ ਹੀ ਰਹਿਣਾ ਹਨਾ ਹਾੜੀ 'ਚ ਪੀਸਣ ਦਾ, ਸਾਥੋਂ ਵੀ ਨਹੀਂ ਦਾਣਾ ਪੀਸਣਾ ਗਾ, ਕਿਉਂਕਿ ਦਾਣਾ ਜੀ ਸੁੱਖ ਨਾਲ ਰੋਜ਼ ਦਾ ਖਾਸਾ ਲੱਗ ਜਾਂਦਾ ਹੈਗਾ, ਤੇ ਇਸ ਕਰਕੇ ਫਿਰ ਲੋਟ ਨਹੀਂ ਆਉਂਦਾ ਕੰਮ ਛੋਟੀ ਚੱਕੀ ਤੇ। ਫੀਡ ਕਿਹਾ ਸੀ, ਹੁਣ ਤਾਂ 15 ਦਿਨ ਅਸੀਂ ਢਪਾ ਲਏ ਦਾਣਾ ਇਸ ਤੇ ਪੀਸਦੇ ਰਹੇ। 15 ਦਿਨ ਨਹੀਂ, ਮਹੀਨਾ ਹੀ ਹੋ ਗਿਆ। ਮਹੀਨੇ ਦੇ ਵਿੱਚ ਅਸੀਂ ਚਾਰ ਬੋਰੀਆਂ ਬੜੇਵੇਂ ਦੇ ਖਲ ਦੇ ਚਾਰਤੀਆਂ, 8 ਦਿਨ ਬੋਰੀ ਕੱਟਦੀ। ਅਸੀਂ ਕਿਹਾ ਵੀ ਇਹ ਤਾਂ ਕੰਮ ਬਾਹਲਾ ਮਹਿੰਗਾ ਪੈਂਦਾ, ਆਪਾਂ ਤਾਂ ਫੀਡ ਹੀ ਕਰਾ ਲਿਆ, ਉਹ ਵੀ ਸਹੀ ਆਪਣੇ ਲਈ ਤਾਂ। ਫੀਡ 'ਚ ਹੁਣ ਅਸੀਂ ਬੜੇਵੇਂ ਦੀ ਖਲ ਪਵਾ ਲਾਂਗੇ, ਬੜੇਵੇਂ ਨਹੀਂ ਪਾਉਂਦੇ, ਬੜੇਵੇਂ ਤਾਂ ਬਾਹਲੇ ਗਰਮ ਹੁੰਦੇ ਨੇ, ਬੜੇਵੇਂ ਦੀ ਖਲ ਪਵਾ ਲਾਂਗੇ। ਇੱਥੇ ਖੁੱਲ੍ਹਣ ਲੱਗ ਰਹੀ ਆਪਾਂ ਇਹਦਾ ਨਿਆਣਾ। ਇਹਨੇ ਜਮਾਂ ਦੇਖੋ ਕਿੱਥੇ ਲੈ ਗਈ ਲੱਤਾਂ, ਜਮਾਂ ਖੁੱਲ੍ਹਾ ਕਰ ਲਿਆ ਨਿਆਣਾ ਇਹਨੇ। ਬਹੁਤ ਇਹ ਖਰਾਬ ਹੈ ਸਾਡੀ ਬੈੜ ਹੈ, ਘੱਟ ਨਹੀਂ ਹੈਗੀ, ਊਂ ਹੀ ਲੱਗਦੀ ਹੈ ਦੇਖਣ ਨੂੰ ਵੀ ਸੀਲ ਹੈ। ਇੰਨਾ ਭੱਜ ਕੇ ਅੰਦਰ ਨੂੰ ਆਉਂਦੇ ਨਾ ਨੀਰਾ ਖਾਣ ਦੇ, ਬਾਹਲੀ ਭੁੱਖ ਜਾਗੀ ਰਹਿੰਦੀ ਹੈ। ਨਿਆਣਾ ਆਪਾਂ ਇਹਦਾ ਕੱਢਤਾ ਜੀ, ਇੱਥੇ ਆਪਾਂ ਪੁਣ ਲੈਂਦੇ ਦੁੱਧ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। Thank you.